ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣੀ ਜੀ ਤੇਲ। ਮੇਰੇ ਆਪ ਦੇ ਸਿਰ ਦੇ ਵਿੱਚ ਬਹੁਤ ਸਾਰਾ ਗੰਜ ਪੈ ਗਿਆ ਜੀ, ਲਾਉਂਦੀ ਰਹੀ ਤਾਂ ਕਾਫੀ ਠੀਕ ਸੀ, ਤੇ ਫਿਰ ਮੈਂ ਥੋੜਾ ਵਿੱਚ ਦੀ ਲੇਜੀ ਹੋ ਗਈ ਕਿ ਫਿਰ ਮੈਂ ਲਾਇਆ ਹੀ ਨਹੀਂ ਉਹ, ਤਾਂ ਜ਼ਿਆਦਾ ਕਾਫੀ ਮੇਰੇ ਸਿਰ ਨੂੰ ਗੰਜ ਜ਼ਿਆਦਾ ਫੇਰ ਪੈ ਗਿਆ। ਤੇ ਹੁਣ ਮੈਂ ਦੂਹਰੇ ਗੇੜੇ ਫੇਰ ਇਹੀ ਐਕਸਪੀਰੀਅੰਸ ਕਰਦੀ ਹਾਂ ਕਿ ਮੇਰੇ ਆਰਾਮ ਆ ਜਾਵੇ। ਹੁਣ ਬਣਾਉਣੇ ਜੀ ਤੇਲ, ਤੇ ਆਪਾਂ ਇੰਨਾ ਹੈਗਾ ਤੇਲ ਜੀ ਇਹ 250 ਗ੍ਰਾਮ, ਤਾਂ ਆਪਾਂ ਇਹਨੂੰ ਸਾਰੇ ਨੂੰ ਹੀ ਪਾ ਲੈਣਾ ਵਿੱਚ। ਤੇ ਹੁਣ ਆਪਾਂ ਲਿਆ ਜੀ, ਇਹ ਲਿਆ ਆਪਾਂ 40 ਗ੍ਰਾਮ ਮੇਥੇ ਤੇ 20 ਗ੍ਰਾਮ ਕਲੌਂਜੀ। ਕਲੌਂਜੀ ਮੇਰੇ ਕੋਲੇ ਹੈ ਨਹੀਂ ਸੀਗੀ ਸਾਬਤੀ, ਤਾਂ ਇਹ ਮੇਰੀ ਰਗੜ ਕੇ ਰੱਖੀ, ਪਰ ਹੈਗੀ ਮੇਰੀ ਆਪਦੀ ਕੋਈ, ਪਤਾ ਮੈਨੂੰ ਕਿ ਮੇਰੀ ਲਿਆ ਕੇ ਰਗੜੀ ਵੀ ਹੈ। ਤਾਂ ਆਪਾਂ ਹੁਣ ਇਹਨੂੰ ਵਿੱਚ ਪਾਵਾਂਗੇ ਮੇਥੇ, ਤਾਂ ਥੋੜਾ ਥੋੜਾ ਗੈਸ ਪਾ ਕਰਕੇ ਆਪਾਂ ਇਹਨੂੰ ਮੇਥਿਆਂ ਨੂੰ ਕਾਲੇ ਹੋਣ ਤੱਕ ਰਾੜਾਂਗੇ ਹੌਲੀ ਹੌਲੀ, ਇੰਨਾ ਨਹੀਂ ਵੀ ਛੇਤੀ ਛੇਤੀ ਨਹੀਂ, ਜਿਵੇਂ ਸ਼ਾਂਤੀ ਦੇ ਨਾਲ। ਥੋੜਾ ਜਿਹਾ ਜਦੋਂ ਤੇਲ ਮੇਰਾ ਉਹ ਮੇਥੇ ਥੋੜੇ ਜਿਹੇ ਜਿਵੇਂ ਕਲਕਣ ਜਿਹੇ ਲੱਗ ਗਏ, ਫਿਰ ਮੈਂ ਵਿੱਚ ਪਾਉਂਗੀ ਕਲੌਂਜੀ। ਫਿਰ ਇਹਨਾਂ ਨੂੰ ਮੈਂ ਪਿਆ ਹੀ ਰਹਿਣ ਦੂੰਗੀ ਸ਼ਾਮ ਤੱਕ। ਹੁਣ ਮੈਂ ਕੜਾਹੀ ਨੂੰ ਸਾਰੀ ਨੂੰ ਤੇਲ ਲਾ ਦਿੰਨੀ ਆ ਕਿ ਸ਼ਾਇਦ ਮੇਰਾ ਉਹ ਹਟ ਜਾਵੇ ਜਿਹੜਾ ਕਾਲਾ ਜਿਹਾ ਹੋਇਆ ਵਾ। ਕੜਾਹੀ ਨੂੰ ਪਾਣੀ ਨਹੀਂ ਲਾਈਦਾ ਗਾ, ਪਤਾ ਵੀ ਹੈਗਾ ਸੀਗਾ ਕਿ ਪਾਣੀ ਨਹੀਂ ਲਾਈਦਾ, ਪਰ ਫਿਰ ਵੀ ਲਾ ਤਾ ਮੈਂ, ਮੇਰੀ ਗਲਤੀ ਹੋ ਗਈ ਇਹ, ਸੌਰੀ, ਤੁਸੀਂ ਵੀ ਇਹ ਗਲਤੀ ਨਾ ਕਰਿਓ। ਤਾਂ ਇਹ ਹੈਗੀ ਹੈ ਜੀ ਹੋਰ, ਇਹ ਹੈਗੀ ਆ ਤੁਹਾਡੇ ਜੇ ਗੰਜੇ ਆ ਤਾਂ ਉਹਦੇ ਤੁਹਾਡੇ ਵਾਲ ਆ ਜਾਂਦੇ ਆ। ਤਾਂ ਇੱਥੇ ਪੂਰੀਆਂ ਚੀਜ਼ਾਂ ਮਿਲਦੀਆਂ ਨਹੀਂ, ਜੇ ਮੈਂ ਇੰਡੀਆ ਗਈ ਤਾਂ ਮੈਂ ਉੱਥੇ ਜਾ ਕੇ ਪੂਰੀਆਂ ਚੀਜ਼ਾਂ ਪਾ ਕੇ ਪ੍ਰੋਪਰ ਵੀਡੀਓ ਬਣਾਉਂਗੀ। ਉਹ ਤੇਲ ਮੈਂ ਸੇਲ ਵੀ ਕਰੂੰਗੀ, ਪਰ ਮੈਂ ਚੀਜ਼ਾਂ ਆਪਦੀਆਂ ਲੈ ਕੇ ਤੇਲ ਕਢਾਉਂਗੀ, ਤਾਂ ਫਿਰ ਵਿੱਚ ਚੀਜ਼ਾਂ ਪਾ ਕੇ ਜਿਹੜਾ ਬਣਾਉਂਗੀ, ਤੇ ਫਿਰ ਤੁਸੀਂ ਜਿਹਨੇ ਲੈਣਾ ਹੋਇਆ ਉਹ ਲੈ ਵੀ ਸਕਦਾ। ਕਿੰਨੇ ਜਣਿਆਂ ਨੇ ਮੈਨੂੰ ਦੱਸਿਆ ਵੀ ਲੈਣਾ ਸੀ, ਤੇ ਆਪਾਂ ਉਹਨਾਂ ਨੂੰ ਤਾਂ ਦੇਣਾ ਹੀ, ਜੇ ਹੋਰ ਕਿਸੇ ਨੇ ਲੈਣਾ ਹੋਇਆ ਤੇ ਫਿਰ ਮੈਂ ਸਾਰਿਆਂ ਨੂੰ ਦੇ ਦੂੰਗੀ। ਦੇਖੋ, ਇੰਨੇ ਕੁ ਮੇਥੇ ਹਾਲੇ ਥੋੜੇ ਜਿਹਾ ਰੰਗ ਜਿਹਾ ਬਦਲਿਆ, ਤੇ ਆਪਾਂ ਹੁਣ ਇਹਦੇ ਵਿੱਚ ਪਾ ਦਿਆਂਗੇ ਜੀ ਕਲੌਂਜੀ। ਕਲੌਂਜੀ ਮੇਰੇ ਕੋਲ ਸਾਬਤੀ ਨਹੀਂ ਗੀ, ਇਹ ਮੇਰੇ ਕੋਲ ਹੀ ਹੈਗੀ ਆ ਰਗੜੀ ਵੀ ਆਪਦੀ, ਪੀਹੀ ਵੀ ਗ੍ਰਾਈਂਡ ਕਰਕੇ ਰੱਖੀ ਵੀ ਸੀ। ਆਏ ਨਹੀਂ ਕਿ ਤੁਸੀਂ ਜ਼ਿਆਦਾ ਅੱਗ ਕਰਕੇ ਇਹਨੂੰ ਚੰਗੀ ਤਰ੍ਹਾਂ ਉਬਾਲਾ ਦੇ ਦਿਓ ਇੱਕਦਮ ਹੀ, ਨਹੀਂ, ਇਹਨੂੰ ਸ਼ਾਂਤੀ ਦੇ ਨਾਲ ਇਦਾਂ ਬਸ ਆਰਾਮ ਨਾਲ ਰਿੱਝਣ ਦੇਣਾ। 10 ਮਿੰਟ, 5 ਮਿੰਟ ਲਾਉਣੇ ਇਹਦੇ ਤੇ, ਕਿ ਕਾਹਲੀ ਨਹੀਂ ਜਮਾਂ ਵੀ ਕਰਨੀ ਗੀ। ਤੇ ਇਹ ਜਿਵੇਂ ਬਣਦਾ ਹੀ ਹੈ ਇਸ ਤਰੀਕੇ ਦੇ ਨਾਲ ਕਿ ਜੇ ਤੁਹਾਡੇ ਵਾਲ ਝੜਦੇ ਉਹਨਾਂ ਲਈ ਹੈ ਇਹ। ਮੇਰੇ ਆਪ ਦੇ ਵੀ ਝੜੇ ਵੇ ਆ ਕਿ ਮੈਂ ਕਿਸੇ ਲਈ ਤਾਂ ਦੱਸਾਂ, ਪਰ ਮੇਰਾ ਐਕਸਪੀਰੀਅੰਸ ਹੈਗਾ, ਇਹਦੇ ਅੱਗੇ ਵੀ ਮੇਰਾ ਕੀਤਾ ਵਾ, ਪਰ ਵੀਡੀਓ ਨਹੀਂ ਪਾਈ ਮੈਂ, ਉਹ ਹੋਰ ਵੀਡੀਓ ਸੀ ਜਿਹੜੀ ਮੈਂ ਦੱਸੀ ਤੁਹਾਨੂੰ। ਤਾਂ ਇਹ ਮੈਂ ਪਹਿਲੀ ਵਾਰੀ ਬਣਾਈ ਹੈ, ਪਰ ਮੇਰੇ ਆਪ ਦੇ ਹੀ ਗੰਜ ਪਿਆ ਵਾ ਇਹ, ਤੇ ਉਹਦਾ ਕਰਕੇ ਜਦੋਂ ਮੇਰੇ ਥੋੜ੍ਹੇ ਵਾਲ ਆ ਗਏ, ਫਿਰ ਮੈਂ ਤੁਹਾਨੂੰ ਦੋਨੇ ਵੀਡੀਓ ਮੂਹਰੇ ਆਪਦੀ ਫੋਟੋ ਲਾਉਂਗੀ ਦੋਨੇ, ਗੰਜ ਵਾਲੀ ਵੀ ਤੇ ਦੂਜੀ ਵੀ। ਐਂ ਵੀ ਨਹੀਂ ਵੀ ਆਪਾਂ ਹਿਲਾਈਏ ਹੀ ਨਾ ਇਹਨੂੰ ਕਿ ਮੇਥੇ ਵਿੱਚ ਹੀ ਪਏ ਇੱਕ ਥਾਂ ਮੱਚ ਜਾਣ ਥੱਲੇ। ਗੈਸ ਦਾ ਅੱਗ ਹੋਰ ਹੁੰਦੀ ਹੈ, ਜੇ ਚੁੱਲ੍ਹੇ ਤੇ ਬਣਾਉਣੇ ਉਹਦਾ ਥੋੜ੍ਹਾ ਹੋਰ ਹੁੰਦਾ ਏ। ਤੇ ਇਹਨੂੰ ਤੁਸੀਂ ਐਂ ਬਸ ਮੱਠੀ ਮੱਠੀ ਅੱਗ ਦੇ ਨਾਲ ਇਦਾਂ ਬਣਨ ਦੇਣਾ, ਜਿੱਦਾਂ ਸਮਝ ਲਓ ਕਿ ਆਪਾਂ ਇੰਡ ਜਿਹੀ ਤੇ ਆਏ ਖੋਏ ਨੂੰ ਕਾੜ੍ਹਦੇ, ਐਂ ਕਾੜ੍ਹਨਾ ਇਹਨੂੰ। ਜਿਹੜੀਆਂ ਚੀਜ਼ਾਂ ਆਪਾਂ ਬਾਹਰੋਂ ਲਿਆ ਲਿਆ ਕੇ ਲਾਉਣੇ ਆ, ਐਂ ਤਾਂ ਨਹੀਂ ਕਿ ਆਪਾਂ ਨਹੀਂ ਲਿਆ ਕੇ ਲਾਉਂਦੇ, ਲਾ ਲੈਂਦੇ ਹਾਂ, ਹੈਗਾ ਨਾ ਵਾਧੂ ਘਾਟੂ, ਪਰ ਉਹਨਾਂ ਦੇ ਨਾਲ ਇਦਾਂ ਵਧੀਆ ਨਹੀਂ, ਤੁਹਾਨੂੰ ਕੋਈ ਵੀ ਪਤਾ ਨਹੀਂ ਉਹਦੇ ਵਿੱਚ ਕੀ ਪਾਇਆ ਵਾ ਇਹ। ਕਹਿ ਦਿੰਦੇ ਉਹ ਮੇਰੇ, ਮੈਂ ਇੱਕ ਦੋ ਚੀਜ਼ਾਂ ਇਦਾਂ ਛੇਤੀ ਦੀ ਮਾਰੀ ਨੇ ਕਿ ਨਹੀਂ ਬਣਾਈਆਂ ਗਾ, ਤੇਲ ਲੈ ਕੇ ਲਾ ਲਿਆ, ਹੋਰ ਸ਼ੈਂਪੂ ਵਰਤਣ ਲੱਗ ਗਈ ਕਿ ਇਹਦੇ ਨਾਲ ਹਟ ਜੂਗਾ। ਹੁਣ ਸ਼ੈਂਪੂ ਵੀ ਆਪਾਂ ਆਪੇ ਬਣਾਇਆ, ਤੇਲ ਵੀ ਆਪਾਂ ਆਪੇ ਬਣਾਇਆ ਕਿ ਮੇਰੇ ਜਿਹੜਾ ਗੰਜ ਪਿਆ ਉਹ ਹਟ ਜੂਗਾ, ਮੈਨੂੰ ਪੱਕਾ ਪਤਾ ਹੀ ਹੈ ਕਿ ਹਟ ਹੀ ਜਾਣਾ ਉਹਦੇ ਨਾਲ। ਤੇ ਜਿਹੜੇ ਚੀਜ਼ਾਂ ਮੈਂ ਇਦਾਂ ਕਰਦੀ ਸੀ, ਸੌਖਾ ਹੈ ਸ਼ੈਂਪੂ ਚੱਲ ਲਿਆ, ਉਹ ਸੌਖਾ ਹੈ, ਉਹਦੇ ਨਾਲ ਹਟ ਜੂਗਾ। ਮਹਿੰਗਾ ਤਾਂ ਜ਼ਿਆਦਾ ਹੁੰਦਾ ਪਰ ਉਹਦੇ ਨਾਲ ਹਟਦਾ ਵੀ ਨਹੀਂਗਾ। ਤਾਂ ਤੇਲ ਵੀ ਆਪਾਂ ਆਰਡਰ ਕਰ ਲਿਆ ਕਿ ਇਹਦੇ ਨਾਲ ਹਟ ਜੂਗਾ, ਨਹੀਂ ਜੀ, ਕੋਈ ਫਰਕ ਨਹੀਂ ਪੈਂਦਾ ਗਾ। ਤੁਸੀਂ ਆਪੇ ਬਣਾਓ, ਤੁਹਾਨੂੰ ਪਤਾ ਲੱਗ ਜਾਵੇ। ਬਹੁਤ ਬੀਬੀਆਂ ਮੇਰੇ ਵਰਗੀਆਂ ਜਿਨ੍ਹਾਂ ਦੇ ਗੰਜ ਪਏ ਵੇ ਆ, ਪਰ ਇਹ ਗੰਜ ਲਈ ਬਹੁਤ ਵਧੀਆ ਚੀਜ਼ ਹੈ। ਸ਼ੈਂਪੂ ਬਣਾਓ, ਤੇਲ ਬਣਾਓ, ਦੋਨੇ ਚੀਜ਼ਾਂ ਵਧੀਆ ਤੋਂ ਵਧੀਆ ਇਹ। ਆਪਾਂ ਇਹਨੂੰ ਇਵੇਂ ਹੀ ਰੱਖ ਦਿਆਂਗੇ ਅੱਜ, ਨਾਲੇ ਜਿਹੜੇ ਲੋਹੇ ਦੇ ਤੱਤ ਆ ਉਹ ਵਿੱਚ ਪੈ ਜਾਣਗੇ ਇਹਦੇ, ਇਹ ਤੇਲ ਦੇ, ਤਾਂ ਫਿਰ ਆਪਾਂ ਇਹਨੂੰ ਪੁਣ ਲਾਂਗੇ ਕੱਲ੍ਹ ਨੂੰ ਸਵੇਰ ਨੂੰ। ਅੱਜ ਨਹੀਂ ਪੁਣਦੇਗੇ, ਕੱਲ੍ਹ ਨੂੰ ਪੁਣਾਂਗੇ। ਪੁਣ ਕੇ ਜਦੋਂ ਆਪਾਂ ਇਹਨੂੰ ਫਿਰ ਜਦੋਂ ਤੁਸੀਂ ਨਹਾਉਣਾ ਉਦੋਂ 3-4 ਘੰਟੇ ਪਹਿਲਾਂ ਲਾ ਲਓ ਜਾਂ ਤੁਸੀਂ ਰਾਤ ਨੂੰ ਲਾ ਲਓ, ਇਹਦਾ ਕੋਈ ਹਰਜਾ ਨਹੀਂਗਾ। ਜ਼ਿਆਦਾ ਲੱਗ ਜੂ ਤਾਂ ਵੀ ਕੋਈ ਹਰਜਾ ਨਹੀਂਗਾ, ਜੇ ਥੋੜ੍ਹਾ ਲੱਗ ਗਿਆ ਤਾਂ ਵੀ ਨਹੀਂ ਹਰਜਾ ਕੋਈ। ਫਿਰ ਦੂਜੀ ਗੱਲ, ਸਰ੍ਹੋਂ ਦਾ ਤੇਲ ਹੈ ਜਿਹੜਾ ਸਿਰ ਮਚਾਉਣ ਲੱਗਦਾ ਅੱਜ ਕੱਲ੍ਹ ਤੇਲ ਇਹੋ ਜਿਹੇ ਆ, ਪਰ ਜੋ ਤੁਹਾਡਾ ਇਹ ਵਿੱਚ ਕਾੜ੍ਹਿਆ ਫਿਰ ਸਿਰ ਨਹੀਂ ਮੱਚਦਾ ਤੁਹਾਡਾ। ਤੇ ਰਾਤ ਨੂੰ ਵੀ ਲਾ ਕੇ ਤੁਸੀਂ ਆਪਦਾ ਸਿਰ ਕਿਸੇ ਕੱਪੜੇ ਨਾਲ ਲਪੇਟ ਲਓ, ਤਾਂ ਤੁਸੀਂ ਸਵੇਰ ਨੂੰ ਵੀ ਨਹਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਜੇ ਸਵੇਰੇ ਟਾਈਮ ਆ ਤਾਂ ਸਵੇਰੇ ਲਾ ਲਓ। ਫਿਰ ਦੂਜੀ ਗੱਲ, ਜਿਵੇਂ ਆਪਾਂ ਔਲੇ ਦਾ ਤੇਲ ਜਾਂ ਕੋਈ ਹੋਰ ਤੇਲ ਲਾਉਂਦੇ, ਉਹਦੀ ਸਮੈਲ ਆਉਂਦੀ ਹੈ, ਇਹਦੀ ਸਮੈਲ ਨਹੀਂ ਕੋਈ ਵੀ ਆਉਣੀ ਗੀ ਕਿ ਇਹਦੇ ਵਿੱਚ ਕੋਈ ਉਹ ਜਿਹੀ ਚੀਜ਼ ਹੀ ਹੈ ਨਹੀਂ ਜਿਹਦੇ ਨਾਲ ਇਹ ਕਿਸੇ ਨੂੰ ਲੱਗੂਗਾ ਕਿ ਇਹਨੇ ਤੇਲ ਲਾਇਆ। ਆਊਗੀ। ਜਿਹੜੀਆਂ ਟਮਾਟੋ ਕੈਚਅਪ ਵਾਲੀਆਂ ਹੁੰਦੀਆਂ, ਆਪਾਂ ਉਹ ਬਣਾਉਂਦੇ ਪਾਸਤਾ ਸੋਸ ਜਾਂ ਹੋਰ ਬਹੁਤ ਬੋਤਲਾਂ ਇੱਥੇ ਆਪਾਂ ਨੂੰ ਕੱਚ ਦੀਆਂ ਮਿਲਦੀਆਂ ਬਾਹਰ ਤਾਂ, ਤਾਂ ਉਹਨਾਂ ਬੋਤਲਾਂ ਨੂੰ ਧੋ ਕੇ ਚੰਗੀ ਤਰ੍ਹਾਂ ਲੇਬਲ ਲਾਹ ਕੇ, ਜੇ ਡਿਸ਼ ਵਾਸ਼ਰ ਆ ਤਾਂ ਉਹਦੇ 'ਚ ਪਾ ਕੇ ਪਾ ਦਿਆ ਕਰੋ, ਤਾਂ ਉਹ ਤਾਂ ਆਪੇ ਹੀ ਸੁੱਕ ਜਾਂਦੀਆਂ। ਜੇ ਤੁਸੀਂ ਉੱਦਾਂ ਧੋਣੀਆਂ ਤਾਂ ਧੋ ਕੇ ਮੂਧੀ ਮਾਰ ਦਿਓ, ਸੁੱਕ ਜੂਗੀ, ਸੁੱਕੀਆਂ ਨੂੰ ਰੱਖ ਲਿਆ ਕਰੋ, ਉਹ ਸਾਰੇ ਕੰਮੀਂ ਆ ਜਾਂਦੀਆਂ। ਇਹ ਨਹੀਂ ਕਿ ਅੱਜ ਹੀ ਚਾਹੀਦੀ ਆ, ਪਰ ਮੇਰੇ ਕੋਲ ਉਹ ਕਾਫੀ ਬੋਤਲਾਂ ਹੁੰਦੀਆਂ, ਮੈਂ ਘੱਟ ਤੋਂ ਘੱਟ ਸੁੱਟਦੀ ਹਾਂ। ਬੱਚੇ ਸੁੱਟ ਦੇਣ ਤਾਂ ਸੁੱਟ ਦੇਣ, ਮੈਂ ਨਹੀਂ ਸੁੱਟਦੀ ਉਹਨਾਂ ਨੂੰ ਕਿ ਉਹ ਬਹੁਤ ਵਧੀਆ ਚੀਜ਼ ਹੈ। ਜੇ ਤੇਲ ਆਪਾਂ ਜਿੱਦਾਂ ਅਚਾਰ ਪਾਉਂਦੇ ਥੋੜ੍ਹਾ ਜਿਹਾ ਪਾ ਲੈਂਦੇ ਆ, ਮਿਰਚਾਂ ਦਾ ਮੇਰੀ ਆਦਤ, ਮੈਂ ਥੋੜਾ ਜਿਹਾ ਇੰਨੀਆਂ ਕੁ ਮਿਰਚਾਂ ਹੁਣ ਉਹਦਾ ਵੀ ਕਲਕਾ ਕੇ ਅਚਾਰ ਪਾ ਲੈਂਦੀ ਆ। ਤਾਂ ਫਿਰ ਉਹ ਬੋਤਲਾਂ ਦੇ ਵਿੱਚ ਤੁਸੀਂ ਪਾ ਕੇ ਫਰਿੱਜ 'ਚ ਰੱਖ ਲਓ ਜਾਂ ਬਾਹਰ ਰੱਖ ਲਓ। ਕੱਚ ਦੀ ਬੋਤਲ ਦੇ ਵਿੱਚ ਚੀਜ਼ ਪਾਈ ਵੀ ਬਹੁਤ ਵਧੀਆ ਹੁੰਦੀ ਹੈ ਪਲਾਸਟਿਕ ਦੇ ਨਾਲੋਂ, ਤਾਂ 100 ਗੁਣੇ ਉਹਦੇ ਵਿੱਚ ਚੰਗਾ ਰਹਿੰਦਾ ਏ। ਤਾਂ ਉਹ ਘੱਟ ਸਿੱਟਿਆ ਕਰੋ ਉਹਨਾਂ ਨੂੰ, ਕੱਚ ਵਾਲਿਆਂ ਨੂੰ। ਤਾਂ ਜੇ ਕਿਸੇ ਨੂੰ ਨਹੀਂ ਲੱਗਦਾ ਕਿ ਮੈਂ ਇੱਕੋ ਜਿਹੀਆਂ ਚਾਹੀਦੀਆਂ, ਤਾਂ ਉਹ ਚੱਲ ਆਪਦੇ ਖਰੀਦ ਲਓ, ਪਰ ਐਂ ਵੀ ਨਹੀਂ ਵੀ ਐਵੇਂ ਸਿੱਟ ਪਸਿੱਟ ਕਰੀ ਜਾਓ, ਉਹ ਵੀ ਨਾ ਕਰੋ ਤੁਸੀਂ। 5 ਪਾਉਂਡ ਦੀ ਬੋਤਲ ਆਊ, ਕੱਚ ਦੀ ਹੈਗੀ ਆ, ਕੱਚ ਵੱਜੀ ਉਹਨੇ ਟੁੱਟ ਜਾਣਾ, ਕੀ ਫਾਇਦਾ ਫਿਰ 5 ਪਾਉਂਡ ਲਾਉਣ ਦਾ ਕਿ ਜੇ ਘਰੇ ਸਰਦਾ ਹੈ ਤਾਂ। ਮੈਂ ਜੇ ਉਹ ਤੁਹਾਡੀ ਮਰਜ਼ੀ ਹੈ ਵੈਸੇ, ਮੇਰੇ ਉਹ ਨਹੀਂ ਮੈਂ ਸੁਝਾਅ ਦਿੰਦੀ ਤੁਹਾਨੂੰ, ਪਰ ਮੈਂ ਨਹੀਂ ਸਰਦੀ ਗੀ, ਮੈਂ ਦੱਸਦੀ ਹਾਂ। ਉਹ ਤਾਂ ਕੱਚ ਦੀ ਆ ਮੇਰੇ ਕੋਲ ਆ ਵੀ ਐਡੀ ਐਡੀ ਵੀ ਕੱਚ ਦੀ ਹੈਗੀ, ਹੁਣ ਮੇਰੇ ਕੋਲ ਪਿੱਛੇ ਮੈਂ ਉਹ ਜਾ ਕੇ ਲੈ ਕੇ ਆਉਂਗੀ ਪਿੱਛੋਂ। ਵੀਡੀਓ ਜ਼ਿਆਦਾ ਚੰਗੀ ਤਰ੍ਹਾਂ ਦੇਖਦੇ ਰਿਹਾ ਕਰੋ ਤੁਸੀਂ, ਐ ਨਾ ਸੋਚਿਆ ਕਰੋ ਕਿ 2 ਮਿੰਟ ਦੀ, 5 ਮਿੰਟ ਦੀ ਵੀਡੀਓ ਆ। 5 ਮਿੰਟ ਨਹੀਂ ਲੱਗਦੇ ਜੀ, ਮੇਰੀ ਕੱਟ ਕੱਟ ਕੇ ਬਣਾਈ ਹੁੰਦੀ ਹੈ ਮੇਰੀ ਵੀਡੀਓ, ਮੇਰਾ ਘੰਟਾ ਲੱਗ ਜਾਂਦਾ ਇੱਕ ਵੀਡੀਓ ਬਣਾਉਣ ਤੇ। ਕਈ ਵੀਡੀਓ ਹੁੰਦਾ ਮੇਰਾ ਪੂਰਾ ਦਿਨ ਲੱਗ ਜਾਂਦਾ। ਤੇ ਤੁਸੀਂ ਬਸ ਸੋਚ ਲੈਂਦੇ ਕਿ ਬਸ ਲੰਘਾਓ, ਇਹ ਤਾਂ 5 ਮਿੰਟਾਂ ਦੀ ਵੀਡੀਓ ਆ ਤੇ ਇਹਨੂੰ ਵੀ ਲੰਘਾ ਲੰਘਾ ਕੇ ਦੇਖੋ। ਨਹੀਂ ਜੀ, ਐ ਨਾ ਕਰਿਆ ਕਰੋ ਪਲੀਜ਼। ਸਮੈਲ ਵੀ ਬਹੁਤ ਵੀ ਸੋਹਣੀ ਆਉਂਦੀ ਹੈ, ਐ ਨਹੀਂ ਲੱਗਦਾ ਗਾ ਕਿ ਜਿਵੇਂ ਨੱਕ ਜਿਹੇ ਚ ਵੜਦੀ ਜਾਂ ਮੇਰੇ। ਆਪਾਂ ਸਰੋਂ ਦੇ ਤੇਲ ਦੀ ਬੋਤਲ ਨੂੰ ਖੋਲਦੇ ਹਾਂ, ਅੱਜ ਕੱਲ ਉਹ ਤੇਲ ਹੈ ਨਹੀਂਗੇ, ਪਹਿਲਾਂ ਵਾਲੇ ਮਚਾ ਜਿਹਾ ਲਾ ਦਿੰਦੇ ਆ, ਹੁਣ ਇਹ ਤੇਲ ਵਧੀਆ ਬਣ ਗਿਆ। ਹੁਣ ਆਪਾਂ ਇਹਨੂੰ ਕੱਲ ਤੱਕ ਜਿਹੜੀ ਇਹਦੀ ਇਹ ਥੋੜੀ ਬਹੁਤੀ ਹੋਇਆ ਉਹ ਸਾਰਾ ਵਿੱਚ ਰਚ ਜੂਗਾ ਇਹਦੇ, ਤੇ ਫਿਰ ਮੈਂ ਕੱਲ ਤੋਂ ਲੈ ਕੇ ਇਹਨੂੰ ਆਪਦੇ ਸਿਰ ਨੂੰ ਲਾਉਣ ਲਾਉਂਗੀ। ਤੇ 2 ਮਹੀਨਿਆਂ ਦੇ ਵਿੱਚ ਇਹ ਕੋਈ ਐਡੀ ਕੀ ਚੀਜ਼ ਤਾਂ ਹੈ ਨਹੀਂ ਹੈਗਾ ਨਾ, ਜਾਦੂ ਮੰਤਰ ਤਾਂ ਹੈ ਨਹੀਂ ਕਿ ਅੱਜ ਹੀ ਲਾਇਆ ਤੇ ਇਹਦੇ ਨਾਲ ਕੋਈ ਐਂ ਤਾਂ ਹੈ ਨਹੀਂ ਕਿ ਮੈਂ ਸ਼ੇਵ ਕਰਨੀ ਵਾਲ ਲਹਿ ਜਾਣਗੇ ਮੇਰੇ ਇਹਦੇ ਨਾਲ ਇੱਕ ਮਿੰਟ 'ਚ, ਕਿ ਸੇਪ ਨਹੀਂ ਲਈ ਤੇ ਲਹਿ ਗਏ। ਇਹ ਨਹੀਂ ਜੀ, ਇਹ ਵਾਲ ਆਉਣੇ ਆ ਤੇ 2 ਮਹੀਨਿਆਂ ਲਈ ਤੁਹਾਨੂੰ ਇਹ ਜ਼ਰੂਰ ਵਰਤਣਾ ਪਊਗਾ। ਵੀਕ 'ਚ ਦੋ ਵਾਰੀ ਲਾ ਲਿਆ ਕਰੋ, ਜੇ ਨਹੀਂ ਕੋਈ ਦੋ ਵਾਰੀ ਲਾਉਂਦਾ ਇੱਕ ਵਾਰੀ ਲਾ ਲਿਆ ਕਰੋ, ਜੇ ਕੋਈ ਜ਼ਿਆਦਾ ਲਾ ਸਕਦਾ ਤਿੰਨ ਵਾਰੀ ਲਾ ਲਿਆ ਕਰੋ। ਸਾਰੇ ਵਾਲ ਤੁਹਾਡੇ ਝੜਨੋਂ ਹਟ ਜਾਣਗੇ, ਤਾਂ ਆਉਣੇ ਸ਼ੁਰੂ ਹੋ ਜਾਣਗੇ ਇਹਦੇ ਨਾਲ ਗੰਜ ਦੇ ਵਿੱਚ। ਤਾਂ ਹੁਣ ਤੁਸੀਂ ਵੀ ਦੱਸਿਆ ਕਰੋ ਵੀ ਕਿੰਨਾ ਕੁ ਪਾਈਏ ਵੀਡੀਓ ਆਪਾਂ, ਕਿੰਨਾ ਕੁ ਨਹੀਂ ਪਾਈਏ। ਇਹ ਹੈ ਗੰਜੇ ਦੇ ਸਿਰ ਵਿੱਚ ਵੀ ਤੇਲ ਆ, ਵਾਲ ਆ ਜਾਣਗੇ ਇਹਦੇ ਨਾਲ। ਜਦੋਂ ਨਿੱਕੇ ਬੱਚਿਆਂ ਦੇ ਸਿਰ ਦੇ ਵਿੱਚ ਥੋੜੇ ਜਿਹੇ ਥਾਂ ਦੇ ਵਿੱਚ ਗੰਜ ਹੁੰਦਾ ਨਾ, ਥੋੜੇ ਜਿਹੇ ਥਾਂ ਦੇ ਵਿੱਚ, ਉਹਦੇ ਉੱਤੇ ਆਪਾਂ ਅੱਗੇ ਇੰਨੇ ਜੋ ਛੋਟੇ ਹੁੰਦੇ ਸੀ ਉਦੋਂ ਪਤਾ ਦਾਦੀਆਂ ਕੀ ਕਰਦੀਆਂ ਸੀ ਵੀ ਇਹਦੇ ਸਿਰ ਦੇ ਵਿੱਚ ਗੰਜ ਹੈ, ਤਾਂ ਜਿਹੜਾ ਸੁਰਮਾ ਚੱਪਣ ਤੇ ਰਗੜਦੇ ਸੀ ਉਹਨੂੰ ਲਾ ਦਿੰਦੇ ਸੀ ਕਿ ਇਹਦੇ ਨਾਲ ਵਾਲ ਆ ਜਾਣਗੇ ਤੁਹਾਡੇ। ਤਾਂ ਹੁਣ ਸੁਰਮੇ ਤੋਂ ਤਾਂ ਸਾਰਿਆਂ ਨੂੰ ਅਲਰਜੀ ਹੈ, ਬੱਚੇ ਨੂੰ ਤਾਂ ਸੁਰਮਾ ਦਿਖਾਉਂਦੇ ਹੀ ਨਹੀਂ ਨਿੱਕੇ ਨੂੰ ਵੀ ਕਿ ਇਹਦੇ ਸੁਰਮਾ ਨੇੜੇ ਹੀ ਨਹੀਂ ਕਰਨਾਗਾ। ਬਾਹਰਲੇ ਮੁਲਕਾਂ 'ਚ ਤਾਂ ਜ਼ਿਆਦਾ ਹੀ ਹੈ ਹਲੇ, ਇੰਡੀਆ ਤਾਂ ਫਿਰ ਵੀ ਪਾ ਦਿੰਦੇ ਆ ਉਂਗਲ ਨਾਲ, ਨਾ ਇਹ ਕਹਿਣਾ ਕਿ ਉਂਗਲ ਨਾਲ ਇਹਦੀ ਵੀ ਅੱਖ ਦੇ ਵਿੱਚ ਸੁਰਮਾ ਪਾਓ ਤੇ ਕਿ ਅੱਖਾਂ ਵੱਡੀਆਂ ਹੋ ਜਾਣਗੀਆਂ। ਛੋਟੇ ਬੱਚੇ ਦੇ ਅੰਗ ਜਿੱਧਰ ਮੋੜ ਲਏ ਉੱਧਰ ਹੀ ਮੁੜ ਜਾਂਦੇ ਕਿ ਅੱਖਾਂ ਵੱਡੀਆਂ ਹੋ ਜਾਣ। ਪਤਾ ਨਹੀਂ ਹੁੰਦੀਆਂ ਸੀ ਜਾਂ ਨਹੀਂ, ਪਰ ਇਦਾਂ ਮੈਨੂੰ ਪਤਾ ਕਿ ਕਰਦੇ ਸੀਗੇ, ਮੈਂ ਵੀ ਆਪਦੇ ਬੱਚਿਆਂ ਦੇ ਕਰਦੀ ਸੀਗੀ। ਆਪਣਾ ਬਣ ਗਿਆ, ਦੇਖੋ ਕਾਲੀ ਹੋ ਗਈ ਜਮਾ ਮੇਥੇ ਤੇ ਕਲੌਂਜੀ ਵੀ। ਕਲੌਂਜੀ ਤਾਂ ਕਾਲ ਗਈ ਸੀ ਤੇ ਮੇਥੇ ਵੀ ਕਾਲੇ ਹੋ ਗਏ। ਦੇਖੋ ਹੁਣ ਦੇਖੋ ਝੱਗ ਹੈ ਨਹੀਂ ਗੀ ਨਾ ਜਮਾ ਵੀ।
ਹੁਣ ਮੈਂ ਇੱਥੇ ਹੀ ਪਿਆ ਰਹਿਣ ਦੂੰਗੀ, ਢੱਕ ਦੂੰਗੀ ਇਹਨੂੰ, ਸ਼ਾਮ ਨੂੰ ਠੰਡਾ ਹੋਏ ਤਾਂ ਢੱਕੂੰਗੀ। ਗਿੱਲੇ ਇਹ ਗਰਮ ਗਰਮ ਨੂੰ ਢੱਕਿਓ ਨਾ, ਕਿ ਇਹਦੇ ਵਿੱਚ ਪਾਣੀ ਪੈ ਜਾਂਦਾ ਥੋੜਾ ਜਿਹਾ, ਕਿ ਜਿਹੜੇ ਢੱਕਣ ਨਾਲ ਆਪਾਂ ਉੱਤੇ ਦੇਵਾਂਗੇ। ਤੇ ਸਤਿ ਸ੍ਰੀ ਅਕਾਲ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਨਾਲ। ਤਾਂ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਤਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਸਾਰੇ ਠੀਕ ਠਾਕ ਰਹੋ ਤੁਸੀਂ।